ਦੀ ਕਰਦੀ ਆ ਤੁਹਾਡੇ ਕੋਲ ਤਾਕਤ ਹੁੰਦੀ ਐ ਉਹ ਵੋਟ ਦੀ ਛੋਟ ਹੁੰਦੀ ਜਿਹਦੇ ਨਾਲ ਤੁਸੀਂ ਇਹੋ ਜੀ ਸੱਟ ਮਾਰਦੇ ਹੋ ਤੇ ਤੁਸੀਂ ਉਹ ਸਰਕਾਰਾਂ ਜਾਗ ਜਾਂਦੀਆਂ ਨੇ 1 ਲੱਖ ਕਰੋੜ ਰੁਪਏ ਦਾ ਕਰਜ਼ਾ ਕਾਂਗਰਸ ਲੋਕਾਂ ਦੇ ਉੱਤੇ ਚਲਾ ਕੇ ਲੁੱਟ ਕੇ ਖਾ ਕੇ ਚੁਰ ਗਈ ਸਾਨੂੰ ਕੁਝ ਨਹੀਂ ਮਿਲਿਆ 2 ਸਾਲਾਂ 'ਚ 60000 ਕਰੋੜ ਦਾ ਕਰਜ਼ਾ ਇਸ ਭਗਵੰਤ ਮਾਨ ਨੇ ਤੁਹਾਡੇ ਸਿਰੇ ਚਾੜਤਾ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਆ ਕਿ ਹੋਰ ਪਤਾ ਨਹੀਂ ਕਿੰਨਾ ਕਰਜ਼ਾ ਲਊਗਾ ਆਣ ਗਿਆ ਮੋਟਾ ਪਾਵੇਂ ਸਰਪੰਚੀ ਦੀਆਂ ਇਹਨਾਂ ਨੂੰ ਝਾੜੂ ਮਾਰ ਕੇ ਪੂਰਾ ਸਪਾਇਆ ਇਹਨਾਂ ਦਾ ਕਰ ਦਿਓ ਉਹਦੇ ਬਾਅਦ ਐਮਪੀ ਵੀ ਆਨ ਗਿਆ ਜਿਹੜਾ ਭਗਵੰਤ ਮਾਨ 2.5 ਸਾਲ ਤੋਂ ਦੇਖਿਆ ਨਹੀਂ ਤੁਹਾਡਾ ਐਮਐਲਏ ਨੇ ਦੇਖਿਆ ਮੁਕਮੈਂ ਉਹ ਦੇਖੂਗਾ ਜਦ ਦੇਖੂਗਾ ਇਹਦੇ ਝੂਠ ਦੀ ਜਾਲ ਦੇ ਮਤ ਫਸ ਜਾਣਾ ਹੱਥ ਬਨ ਕੇ ਬੇਨਤੀ ਹੈ ਅੱਗੇ ਬਹੁਤ ਵੱਡੀ ਗਲਤੀ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਬਲਕਿ ਇਹਦੇ ਝੂਠਾ ਦਾ ਇਹ ਤੋਂ ਬਦਲਾ ਲੈਣਾ ਇਹੋ ਜਿਹੀ ਵੋਟ ਦੀ ਝੋਟ ਮਾਰਨਾ ਇਹੋ ਜਿਹੀ ਸੱਟ ਮਾਰਨਾ ਕਿ ਸੁੱਤਾ ਭਗਵੰਤ ਮਾਨ ਕੇਜਰੀਵਾਲ ਜਾਗ ਜਾਣ ਤੇ ਇਹਾਂ ਜਿਹੜਾ ਆਜਾਂ ਤੇ ਆਪਣੇ ਕੀਤੇ ਹੋਏ ਵਾਦੇ ਪੂਰੇ ਕਰਨ ਲੋਕਾਂ ਦੇ ਵਿੱਚ ਆਜਾਂ ਕੱਲੇ ਗੱਲਾਂ ਚ ਨਹੀਂ ਹਕੀਕਤ 'ਚ ਵੀ ਭਾਈ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਕਾਂਗਰਸ ਨਾਲ ਸਮਝੌਤਾ ਕਰਕੇ ਲੜ ਰਹੀ ਆ ਅਕਾਲੀ ਦਲ ਇਹਨਾਂ ਨੂੰ ਖਤਮ ਨੇ ਲਈ ਕਿਸੇ ਨਾਲ ਸਮਝੌਤਾ ਕਰਤਾ ਰਣਾ ਵੇਦਨਾ ਦੋ ਹਸਬਾ ਤੇ ਦੇਖੋ ਅਕਾਲੀ ਦਲ ਸੱਤਾ ਤੇ ਰਾਜ ਵਾਸਤੇ ਨਹੀਂ ਸੇਵਾ ਵਾਸਤੇ ਐ ਕਿ ਉਹ ਸ਼ਹੀਦਾਂ ਦੀ ਜਥੇਬੰਦੀ ਐ ਜਿਹੜੇ ਬਾਦਲ ਸਾਹਿਬ ਵਰਗਿਆਂ ਨੇ 18 ਸਾਲ ਕੈਦਾਂ ਕੱਟੀਆਂ ਕਿਉਂਕਿ ਕੋਈ ਕਤਲ ਜਾਂ ਗੁਨਾਹ ਨਹੀਂ ਕੀਤਾ ਸੀ ਪੰਜਾਬ ਦੀ ਹਕਾਂ ਦੀ ਰਾਖੀ ਵਾਸਤੇ ਆਪਣੀ ਪਾਨੀਆਂ ਦੀ ਰਾਖੀ ਆਪਣੇ ਰਾਜਧਾਨੀ ਦੀ ਰਾਖੀ ਆਪਣੇ ਪੰਜਾਬ ਦੇ ਹਕਾਂ ਦੀ ਅੱਜ ਹਰੇਕ ਦੇ ਨਾਲ ਸਮਝੌਤਾ ਕੀਤਾ ਜਾ ਰਿਹਾ ਅਕਾਲੀ ਦਲ ਉਹਦੇ ਨਾਲ ਇਹ ਸਮਝੌਤਾ ਕਰੂਗਾ ਜਿਹੜਾ ਪੰਜਾਬ ਦੇ ਹੱਕ ਨੂੰ ਦੇਊਗਾ ਜਿਹੜੇ ਸਾਡੇ ਹੱਕ ਮਾਰਗੇ ਸਾਨੂੰ ਕੋਈ ਸਮਝੌਤੇ ਦੀ ਲੋੜ ਨਹੀਂ ਸਾਡਾ ਸਮਝੌਤਾ ਪੰਜਾਬ ਦੇ ਲੋਕਾਂ ਦੇ ਨਾਲ ਹੈ ਅਸੀਂ ਦਿੱਲੀੋਂ ਨਹੀਂ ਚੱਲਦੇ ਕੋਈ ਦਿੱਲੀ ਦੀ ਹਕੂਮਤ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਚਲਾ ਸਕਦੀ ਇਹ ਤਿੰਨੋਂ ਪਾਰਟੀਆਂ ਮੈਨੂੰ ਦੱਸ ਦੇ ਜੇ ਭਗਵੰਤ ਮਾਨ ਕੇਜਰੀਵਾਲ ਦੇ ਕلام ਖੜ ਸਕਦਾ ਹੈਗਾ ਸਾਡਾ ਪਾਣੀ ਕੇਜਰੀਵਾਲ ਕਹਿੰਦਾ ਹਰਿਆਣਾ ਨੂੰ ਜਾਊਗਾ ਦਿੱਲੀ ਨੂੰ ਜਾ ਭਗਵੰਤ ਮਾਨ ਨੂੰ ਨਹੀਂ ਖੋਲ ਸਕਦਾ ਕਿਉਂਕਿ ਕੁਰਸੀ ਪਿਆਰੀ ਹੈ ਅੱਜ ਕਾਂਗਰਸ ਪਾਰਟੀ ਜੋ ਕੋਈ ਤਸ਼ੱਦਦ ਕਾਂਗਰਸ ਪਾਰਟੀ ਨੇ ਕੀਤਾ ਆਪਾ ਤੱਕ ਸਾਡੇ ਉੱਤੇ ਹਮਲੇ ਕਤਲੇਆ ਜੋ ਕੁਛ ਉਹਨਾਂ ਨੇ ਕੀਤਾ ਕਿਸੇ ਦੀ ਕਿਸੇ ਦੀ ਜੁਰਤ ਹੋਈ ਕਿ ਬੋਲਦਾ ਇਹ ਗਾਲੀ ਪਰਿਵਾਰ ਦੇ ਖਿਲਾਫ ਅੱਜ ਬੰਦੀ ਸਿੱਖਾ ਦੀ ਗੱਲ ਪੰਚਾਇਤ ਉੱਥੇ ਪਾਰਲੀਮੈਂਟ ਤੇ ਕੌਣ ਚੱਕਦਾ ਹੈ 8 ਮੈਂਬਰ ਕਾਂਗਰਸ ਦੇ 9 ਮੈਂਬਰ ਆਮ ਆਦਮੀ ਕੋਈ ਬੋਲਦਾ ਨਾ ਤਾਂ ਸਾਲੇ ਮੁਰੱਤਲਾ ਇਹ ਪਾਲੀਦਲ ਬੋਲਦਾ ਹੈਗਾ ਇਹ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਹੈ ਪੰਜਾਬ ਦੀ ਪਹਿਚਾਨ ਹੈ ਬਾਬੇ ਨਾਨਕ ਦੀ ਤਕੜੀ ਹੈ ਜਿੰਨਾ ਤੱਕਾ ਲੋਕੀ ਇਸ ਤਕੜੀ ਨੂੰ ਕਰਨਗੇ ਉਨਾ ਤਕੜਾ ਹੋ ਕੇ ਪੰਜਾਬ ਦੇ ਲੋਕਾਂ ਦੀ ਅਸੀਂ ਆਵਾਜ਼ ਚੁੱਕ ਸਕਾਂਗੇ ਇਹਨਾਂ ਧੋਖੇਬਾਜ਼ਾਂ ਤੋਂ ਦਿੱਲੀ ਪਾਰਟੀਆਂ ਤੋਂ ਲੋਕੀ ਸੁਚੇਤ ਹੋ ਜਾਣ ਇਹਨਾਂ ਨੇ ਪੰਜਾਬ ਨੂੰ ਛੱਡਣਾ ਨਹੀਂ ਹੈ ਅੱਗੇ ਨਾਸਕਾਤਾ ਅੱਗੇ ਪਤਾ ਨਹੀਂ ਕੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ